ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ ਠੀਕ ਪ੍ਰਾਈਸ ਦੇ ਵਿੱਚ ਸੂਟ ਨੇ, ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ। ਤੇ ਪਹਿਲਾਂ ਮੈਂ ਤੁਹਾਨੂੰ ਦਿਖਾਉਣੀ ਹੈਗੀ ਬਰਬਰੀ ਸ਼ਿਮਰ ਦੇ ਵਿੱਚ ਨੇ। ਮੇਰੇ ਕੋਲ ਸਿਰਫ ਦੋ ਦੋ ਕਲਰ ਮਿਲੇ ਨੇਗੇ, ਪਹਿਲਾਂ ਦੇ ਵਿੱਚ ਚਾਰ ਤੋਂ ਪੰਜ ਕਲਰ ਆਏ ਸੀਗੇ ਤੇ ਆਪਾਂ ਸੇਲ ਕੀਤੇ ਨੇਗੇ। ਕਾਫੀ ਭੈਣਾਂ ਨੂੰ ਇਹ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਨੇਗੇ। ਲਓ ਜੀ, ਇਸ ਤਰ੍ਹਾਂ ਇਹ ਸੂਟ ਬਣੇ ਹੋਏ ਨੇਗੇ ਤੇ ਜਿਹੜੀਆਂ ਭੈਣਾਂ ਰਹਿ ਗਈਆਂ ਸੀਗੀਆਂ, ਤੁਸੀਂ ਲੈ ਸਕਦੇ ਹੋਗੇ। ਕਾਫੀ ਟਾਈਮ ਬਾਅਦ ਇਹ ਸਟਾਕ ਆਇਆ ਹੈਗਾ। ਨਾਲ ਹੈਗੇ ਨੇ ਇਸ ਤਰ੍ਹਾਂ ਬਾਟਮ ਨੇਗੀਆਂ। ਜੇ ਤੁਸੀਂ ਡਾਈ ਕਰਵਾ ਕੇ ਸੇਮ ਕਲਰ ਦੀ ਬਾਟਮ ਕਰਵਾਉਣੀ ਹੈ ਤਾਂ ਵੀ ਕਰਵਾ ਸਕਦੇ ਹੋ। ਪ੍ਰਾਈਸ ਰਹੇਗਾ ਸਾਢੇ ਪੰਦਰਾਂ ਸੌ। ਬਰਬਰੀ ਸ਼ਿਮਰ ਹੈ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ, ਜਦੋਂ ਤੁਸੀਂ ਪਾਓਗੇ ਬਹੁਤ ਹੀ ਜ਼ਿਆਦਾ ਸੋਹਣਾ ਲੱਗੂਗਾ। ਪਹਿਲਾ ਸੂਟ ਇਹ ਸੀਗਾ ਜੀ ਤੇ ਦੂਜਾ ਕਲਰ ਇਹਦੇ ਵਿੱਚ ਇਹ ਵਾਲਾ ਸੀਗਾ। ਦੇਖੋ ਜੀ, ਇਸ ਤਰ੍ਹਾਂ ਪ੍ਰਿੰਟ ਰਹੇਗਾ, ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਤੁਸੀਂ ਲੈਣਾ ਚਾਹੁੰਦੇ ਹੋਗੇ, ਆਪਾਂ ਨੂੰ ਸਕਰੀਨਸ਼ਾਟ ਸੈਂਡ ਕਰਨਾ WhatsApp ਦੇ ਉੱਪਰ ਤੇ ਆਪਣਾ ਆਰਡਰ ਹੈ ਜਿਹੜਾ ਉਹ ਫਾਈਨਲ ਕਰਨਾ ਹੈਗਾ ਉੱਥੇ ਜਾ ਕੇ। ਲਓ ਜੀ, ਇਸ ਤਰ੍ਹਾਂ ਇਹ ਸੂਟ ਬਣਿਆ ਹੋਇਆ ਹੈਗਾ। ਦੇਖੋ, ਇਹਦੇ ਨਾਲ ਵੀ ਇਹ ਜਿਹੜੀ ਬਾਟਮ ਰਹੇਗੀ, ਮਤਲਬ ਇਸ ਕਲਰ ਦੀ ਰਹੇਗੀ, ਇਦਾਂ ਦੀ ਕਰੀਮ ਕਲਰ ਦੀ, ਸਕਿਨ ਕਲਰ ਦੀ ਬਾਟਮ ਹੈਗੀ, ਸਕਿਨ ਕਰੀਮ ਜਾਗਾ ਤੇ ਇਹਦੇ ਨਾਲ ਹੀ ਮੈਚ ਕਰਦੇ। ਤੁਸੀਂ ਵਰਕ ਵਗੈਰਾ ਕਰਵਾਉਣਾ ਚਾਹੁੰਦੇ ਹੋ, ਵਰਕ ਵੀ ਕਰਵਾ ਸਕਦੇ ਹੋਗੇ। ਸਾਢੇ ਪੰਦਰਾਂ ਸੌ ਪ੍ਰਾਈਸ ਹੈਗਾ। ਜੇ ਤੁਸੀਂ ਲੈਣਾ ਚਾਹੁੰਦੇ ਹੋਗੇ ਤਾਂ ਆਪਣਾ ਫਾਸਟਲੀ ਆਰਡਰ ਕਰਕੇ ਸੂਟ ਰਖਵਾ ਸਕਦੇ ਹੋ। ਇੱਕ ਭੈਣਾਂ ਦੀ ਕਾਫੀ ਜ਼ਿਆਦਾ ਡਿਮਾਂਡ ਆਈ ਸੀਗੀ ਵੀ ਸਾਨੂੰ ਐਸਕੇ ਦੇ ਚਨੌਨ ਦੇ ਸੂਟ ਚਾਹੀਦੇ ਨੇਗੇ, ਤਾਂ ਮੈਂ ਅੱਜ ਵੀਡੀਓ ਲੈ ਕੇ ਆਈ ਹਾਂਗੀ ਚਨੌਨ ਦੇ ਸੂਟਾਂ ਦੀ। ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ ਨੇਗੇ, ਤੁਸੀਂ ਲੈ ਸਕਦੇ ਹੋਗੇ। ਕਲਰ ਬਹੁਤ ਜ਼ਿਆਦਾ ਸੋਹਣੇ ਨੇਗੇ। ਪਹਿਲਾ ਕਲਰ ਇਹ ਹੈਗਾ, ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ। ਲਓ ਜੀ, ਇਸ ਤਰ੍ਹਾਂ ਬਣਿਆ ਹੋਇਆ ਹੈਗਾ। ਨਾਲ ਰਹੇਗੀ ਪਲੇਨ ਬਾਟਮ ਰਹੇਗੀ ਮਸਲੀਨ ਦੀ, ਐਸਕੇ ਦਾ ਸਟਾਫ ਹੈਗਾ। ਪ੍ਰਾਈਸ ਦੀ ਗੱਲ ਕਰਾਂ, ਪ੍ਰਾਈਸ ਰਹੇਗਾ ਸਾਢੇ ਅੱਠ ਸੌ ਪਲੱਸ ਸ਼ਿਪਿੰਗ ਹੈਗੀ ਤੇ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਲਓ ਜੀ, ਤੁਸੀਂ ਚੈੱਕ ਕਰ ਸਕਦੇ ਹੋਗੇ, ਮੈਂ ਤੁਹਾਨੂੰ ਖੋਲ ਕੇ ਵੀ ਦਿਖਾ ਦਿੰਨੀ ਆ। ਇਸ ਤਰ੍ਹਾਂ ਪ੍ਰਿੰਟ ਬਣਿਆ ਹੋਇਆ ਹੈਗਾ, ਸਾਢੇ ਅੱਠ ਸੌ ਪ੍ਰਾਈਸ ਹੈਗਾ। ਬਹੁਤ ਠੀਕ ਰੇਟ ਤੇ ਆਪਾਂ ਸੂਟ ਲੈ ਕੇ ਆਏਂਗੇ ਇਹ ਵਾਲੇ। ਜਿਹੜੀਆਂ ਭੈਣਾਂ ਲੈਣਾ ਚਾਹੁੰਦੀ ਹੋਗੇ, ਤੁਸੀਂ ਜਲਦੀ ਆਪਣਾ ਆਰਡਰ ਦੇ ਦਿਓ। ਜੋ ਤੁਸੀਂ ਸਟਿਚ ਕਰਵਾਓਗੀਆਂ, ਬਹੁਤ ਜ਼ਿਆਦਾ ਸੋਹਣਾ ਬਣੂਗਾ ਸਿਲਾਈ ਹੋ ਕੇ। ਪਹਿਲਾ ਕਲਰ ਇਹਦੇ ਵਿੱਚ ਇਹ ਸੀਗਾ ਤੇ ਦੂਜਾ ਵੀ ਸੇਮ ਕਲਰ ਹੈਗਾ, ਦੋ ਸੂਟ ਨੇਗੇ। ਲਓ ਜੀ, ਠੀਕ ਹੈ ਜੀ। ਦੂਜਾ ਕਲਰ ਵੀ ਸੇਮ ਹੈਗਾ। ਤੁਹਾਨੂੰ ਮਿਲ ਜਾਣਗੇ ਇਹਦੇ ਨਾਲ ਦੇ ਸੂਟ ਇੱਕ ਇੱਕ ਦੋ ਦੋ, ਜਿੰਨੇ ਵੀ ਹੈਗੇ ਨੇ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਦੂੰਗੀ, ਤੁਸੀਂ ਚੈੱਕ ਕਰ ਸਕਦੇ ਹੋਗੇ। ਇਦਾਂ ਹੀ ਮੈਨੂੰ ਸਕਰੀਨਸ਼ਾਟ ਭੇਜਣਾਗਾ ਤੁਸੀਂ। ਪ੍ਰਾਈਸ ਦੀ ਗੱਲ ਕਰਾਂ, ਪ੍ਰਾਈਸ ਰਹੇਗਾ ਸਾਢੇ ਅੱਠ ਸੌ ਪਲੱਸ ਸ਼ਿਪਿੰਗ ਹੈ। ਫਿਰ ਅੱਜ ਤੁਸੀਂ ਆਪਣੇ ਜਿਹੜਾ ਗਾ ਮਤਲਬ ਸੂਟ ਸਿਲੈਕਟ ਕਰਕੇ ਰੱਖ ਲਿਓ ਤੇ ਪੇਮੈਂਟ ਕਰ ਦਿਓ, ਫਿਰ ਆਪਾਂ ਮੰਡੇ ਤੁਹਾਡੇ ਪਾਰਸਲ ਲਗਾ ਦਾਂਗੇ। ਤੇ ਦੂਜਾ ਕਲਰ ਰਹੇਗਾ ਗ੍ਰੀਨ। ਇਹ ਕਲਰ ਵੀ ਹੈ ਜਿਹੜਾ ਕਾਫੀ ਜ਼ਿਆਦਾ ਸੋਹਣਾ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਇਹ ਤੇ ਤੁਸੀਂ ਕੱਟ ਵਰਕ ਵੀ ਕਰਾ ਸਕਦੇ ਹੋਗੇ, ਡਬਲ ਕੱਟ ਵਰਕ। ਚਨੌਨ ਦੇ ਸੂਟ ਨੇਗੇ, ਜਿੱਦਾਂ ਕਿ ਹੁਣ ਮੌਸਮ ਚੇਂਜ ਹੋ ਰਿਹਾ ਹੈਗਾ, ਇਹ ਮਤਲਬ ਹੁਣ ਪਾਏ ਜਾਣਗੇ, ਲਾਈਨਿੰਗ ਲੱਗੂਗੀ। ਲਓ ਜੀ, ਤੁਸੀਂ ਬਾਟਮ ਤੇ ਨਹੀਂ ਚਾਹੁੰਦੇ ਹੈਗੇ ਤਾਂ ਤੁਸੀਂ ਨਾ ਲਗਵਾਇਓ, ਪਰ ਸ਼ਰਟ ਤੇ ਜ਼ਰੂਰ ਲੱਗੂਗੀ। ਬਹੁਤ ਸੋਹਣਾ ਸਟੱਫ ਹੈ, ਸ਼ਾਈਨ ਹੈਗੀ, ਦੇਖੋ ਇਸ ਤਰ੍ਹਾਂ ਬਣਿਆ ਹੋਇਆ ਹੈਗਾ, ਐਸਕੇ ਦਾ ਸਟੱਫ ਹੈਗਾ। ਤੇ ਅਗਲਾ ਕਲਰ ਵੀ ਹੈਗਾ ਜਿਹੜਾ ਬਹੁਤ ਜ਼ਿਆਦਾ ਸੋਹਣਾ, ਜਿਹੜਾ ਮੈਂ ਤੁਹਾਨੂੰ ਗ੍ਰੀਨ ਦਿਖਾਇਆ ਉਹਦਾ ਇੱਕ ਕਲਰ ਹੋਰ ਵੀ ਹੈ। ਲਓ ਜੀ, ਸੇਮ ਹੀ ਹੈਗਾ ਗ੍ਰੀਨ ਨਾਲ ਦਾ। ਦੋ ਸੂਟ ਨੇਗੇ ਆਪਣੇ ਕੋਲੇ, ਸਾਢੇ ਅੱਠ ਸੌ ਪ੍ਰਾਈਸ ਦਾ, ਸਟੱਫ ਗੁੱਡ ਹੈਗਾ ਤੇ ਬਹੁਤ ਜ਼ਿਆਦਾ ਸੋਹਣਾ ਹੈਗਾ। ਤੇ ਅਗਲਾ ਕਲਰ ਰਹੇਗਾ ਜੀ ਇਹ ਵਾਲਾ, ਦੇਖੋ ਇਹ ਵੀ ਪ੍ਰਿੰਟ ਕਾਫੀ ਜ਼ਿਆਦਾ ਸੋਹਣਾ ਹੈਗਾ। ਦੁਪੱਟਾ ਜੇ ਤੁਸੀਂ ਕਹੋਗੇ ਤਾਂ ਆਪਾਂ ਤੁਹਾਨੂੰ ਰੈਡੀ ਕਰਕੇ ਦੇ ਦਾਂਗੇ, ਨਹੀਂ ਤੁਸੀਂ ਵਿਦਆਊਟ ਦੁਪੱਟਾ ਹੀ ਮੰਗਾ ਸਕਦੇ ਮੰਗਾ ਸਕਦੇ। ਦੇਖੋ ਜੀ, ਸਟੈਂਪ ਲੱਗੀ ਹੋਈ ਹੈ ਐਸ ਕੇ ਦੀ, ਤੁਸੀਂ ਚੈੱਕ ਕਰ ਸਕਦੇ ਹੋਗੇ। ਲਓ ਜੀ, ਇਹ ਵਾਲਾ ਵੀ ਜਿਹੜਾ ਪ੍ਰਿੰਟ ਹੈਗਾ ਕਾਫੀ ਜ਼ਿਆਦਾ ਸੋਹਣਾ ਬਣਿਆ ਹੋਇਆ ਹੈਗਾ। ਇਸ ਤਰ੍ਹਾਂ ਰਹੇਗੀ ਬਾਟਮ, ਸਾਢੇ ਅੱਠ ਸੌ ਪ੍ਰਾਈਸ ਹੈਗਾ। ਦੁਪੱਟਾ ਜੇ ਤੁਸੀਂ ਕਹੋਗੇ ਆਪਾਂ ਲਗਾ ਕੇ ਦੇ ਦਾਂਗੇ। ਦੁਪੱਟੇ ਦੀ ਗੱਲ ਕਰਾਂ, ਦੁਪੱਟਾ ਇੱਕ ਬੇਸ ਦਾ ਲਗਾਇਓ ਤੁਸੀਂ ਤਾਂ ਫਿਰ ਕਾਫੀ ਜ਼ਿਆਦਾ ਸੋਹਣਾ ਲੱਗੂਗਾ ਦੁਪੱਟਾ ਇੱਕ ਬੇਸ ਦਾ। ਜਿਹੜਾ ਮੈਂ ਤੁਹਾਨੂੰ ਗਾਜਰੀ ਕਲਰ ਦਿਖਾਇਆ ਹੈਗਾ ਉਹਦੇ ਵਿੱਚ ਇੱਕ ਪ੍ਰਿੰਟ ਹੋਰ ਹੈਗਾ, ਸੇਮ ਹੀ ਇੱਕ ਸੂਟ ਹੋਰ ਹੈਗਾ। ਦੇਖੋ ਜਦੋਂ ਇਹ ਬਣ ਗਏ ਨਾ ਸੂਟ ਬਹੁਤ ਜ਼ਿਆਦਾ ਸੋਹਣੇ ਲੱਗਣਗੇ। ਲਓ ਜੀ, ਇਹ ਤੇ ਵਰਕ ਵੀ ਹੋਇਆ ਹੋਇਆ ਹੈਗਾ, ਕੁਛ ਕੁ ਆਪਾਂ ਸੂਟਾਂ ਦੇ ਤੇ ਵਰਕ ਕਰਵਾ ਲਿਆ ਸੀਗਾ, ਇਸ ਤਰ੍ਹਾਂ ਵਰਕ ਵੀ ਹੋਇਆ ਹੋਇਆ ਹੈਗਾ। ਜੇ ਤੁਸੀਂ ਵਰਕ ਪਲੱਸ ਸੂਟ ਲਓਗੇ ਤਾਂ ਤੁਹਾਨੂੰ ਇਹ ਸਾਢੇ ਬਾਰਾਂ ਸੌ ਦਾ ਸੂਟ ਪਊਗਾ, ਵਿੱਚ ਹੀ ਪੌਂਚਿਆਂ ਤੇ ਵਰਕ। ਜੇ ਤੁਸੀਂ ਵਰਕ ਵਾਲਾ ਲਓਗੇ, ਇਦਾਂ ਵਰਕ ਵਾਲੇ ਨਾਲ ਦੀ ਮਤਲਬ ਸਕਰੀਨਸ਼ਾਟ ਭੇਜਿਓ, ਫਿਰ ਮੈਨੂੰ ਪਤਾ ਲੱਗ ਜੂਗਾ। ਠੀਕ ਹੈ ਜੀ, ਵਰਕ ਹੋਇਆ ਹੈਗਾ ਪੌਂਚਿਆਂ ਤੇ, ਸਾਢੇ ਬਾਰਾਂ ਸੌ ਪ੍ਰਾਈਸ ਹੈ ਪਲੱਸ ਵਰਕ ਵਿੱਚ। ਤੇ ਅਗਲਾ ਕਲਰ ਹੈਗਾ ਗਾ ਲਵੈਂਡਰ, ਇਹ ਕਲਰ ਵੀ ਹੈ ਜਿਹੜਾ ਬਹੁਤ ਜ਼ਿਆਦਾ ਸੋਹਣਾ ਹੈਗਾ। ਲਓ ਜੀ, ਇਸ ਤਰ੍ਹਾਂ ਇਹ ਬਣਿਆ ਹੋਇਆ ਹੈਗਾ ਸੂਟ ਤੇ ਨਾਲ ਰਹੇਗੀ ਲਵੈਂਡਰ ਬਾਟਮ। ਦੇਖੋ ਜੀ, ਸਟੱਫ ਸਲਵਾਰ ਦਾ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ, ਆਪਾਂ ਲਗਾਉਂਦੇ ਆ ਇਹ ਵਾਲੇ ਸਟੱਫ ਵੀ ਬਾਟਮ ਤੇ।
ਅਗਲਾ ਕਲਰ ਹੈਗਾ ਜੀ ਇਹ, ਇਹਦੇ ਨਾਲ ਹੈਗੀ ਹੈਗੀ ਗ੍ਰੀਨ ਬਾਟਮ ਹੈਗੀ। ਆਪਾਂ ਤੁਹਾਨੂੰ ਬਾਟਮ ਨਾਲ ਲਗਾ ਕੇ ਦੇਵਾਂਗੇ। ਸ਼ਾਇਦ ਜਿਹੜੀ ਮੈਂ ਤੁਹਾਨੂੰ ਪਹਿਲਾਂ ਬਾਟਮ ਦਿਖਾਈ ਹੈਗੀ, ਇਹਦੇ ਨਾਲ ਜਿਹੜੀ ਗ੍ਰੀਨ ਸੀ, ਉਹਦੇ ਵਿੱਚ ਇਕੱਠਾ ਕੱਪੜਾ ਪੰਜ ਮੀਟਰ। ਬਾਟਮ ਦੀ ਕੱਟ ਰਹੇਗੀ ਢਾਈ ਢਾਈ ਰਹੇਗੀ, ਢਾਈ ਤੋਂ ਵੱਧ ਨਹੀਂ ਹੈਗੀ। ਹੁਣ ਕਈ ਭੈਣਾਂ ਕਹਿੰਦੇ ਹੁੰਦੇ ਨੇ ਸਾਨੂੰ ਢਾਈ ਤੋਂ ਵੱਧ ਚਾਹੀਦੀ ਹੈਗੀ, ਫਿਰ ਉਹ ਢਾਈ ਤੋਂ ਵੱਧ ਚਾਹੀਦੀ ਹੈ ਜੇ ਤੁਹਾਨੂੰ ਕੱਟ, ਫਿਰ ਉਹ ਇੱਕੋ ਹੀ ਹੱਲ ਹੁੰਦਾ ਹੈਗਾ ਵੀ ਅਸੀਂ ਤੁਹਾਨੂੰ ਬਾਟਮ ਹੈ ਜਿਹੜੀ ਡਾਈ ਕਰਵਾ ਕੇ ਦੇ ਦਾਂਗੇ, ਉਹ ਅਸੀਂ ਫਿਰ ਰੱਖ ਲਾਂਗੇ। ਜੇ ਤੁਹਾਨੂੰ ਮਤਲਬ ਵੈਸੇ ਢਾਈ ਦੇ ਵਿੱਚ ਵੀ ਅਸੀਂ ਸਲਵਾਰਾਂ ਬਣਾਉਂਦੇ ਆਂਗੇ, ਹੈਵੀ ਬਣਦੀਆਂ ਨੇਗੀਆਂ, ਐਸੀ ਕੋਈ ਗੱਲ ਨਹੀਂ ਹੈਗੀ। ਜਿੱਦਾਂ ਕਿ ਮੈਂ ਆਹ ਸੂਟ ਪਾਇਆ ਹੋਇਆ, ਮੇਰੇ ਜਾਰਜਟ ਦਾ ਸੂਟ ਹੈ, ਇੱਦਾਂ ਆਪਾਂ ਡਿਜ਼ਾਈਨਿੰਗ ਕਰਾਈ ਸੀ। ਇਹ ਮੇਰੇ ਪਹਿਲਾਂ ਵੀ ਤੁਸੀਂ ਦੇਖਿਆ ਹੋਣਾ ਵੀਡੀਓ ਦੇ ਵਿੱਚ ਪਾਇਆ ਹੋਇਆ, ਆਪਾਂ ਪਹਿਲਾਂ ਵੀ ਇਹ ਕਾਫੀ ਵਾਰ ਪਾਇਆ ਹੈਗਾ ਸੂਟ। ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ। ਇਹਦੇ ਵਿੱਚ ਬਹੁਤ ਮਤਲਬ ਆਪਾਂ ਵਾਸ਼ ਵੀ ਕਰ ਲਿਆ, ਘਰ ਵਾਸ਼ ਹੁੰਦਾ ਹੈਗਾ ਕੱਪੜਾ। ਮੈਂ ਤੁਹਾਨੂੰ ਜਾਰਜਟ ਦੇ ਸੂਟ ਦਿਖਾਉਣੀ ਹੁੰਦੀ ਆ ਨਾ, ਉਹੀ ਸਟੱਫ ਹੈਗਾ, ਪਰ ਇਹ ਚੈੱਕ ਦੇ ਵਿੱਚ ਨਹੀਂ ਹੈਗਾ, ਬਿਨਾਂ ਚੈੱਕ ਤੋਂ ਸੀਗਾ। ਕੋਈ ਵੀ ਤੁਹਾਨੂੰ ਵੀਡੀਓ, ਅੱਜ ਵਾਲੀ ਵੀਡੀਓ ਦੇ ਵਿੱਚ ਸੂਟ ਪਸੰਦ ਆਉਂਦਾ ਹੈਗਾ, ਸਕਰੀਨਸ਼ਾਟ ਲੈ ਕੇ ਆਪਣਾ ਰਖਵਾ ਲਿਓ। ਪਹਿਲੇ ਜਿਹੜੇ ਮੈਂ ਸੂਟ ਦਿਖਾਏ ਸੀ, ਉਹਨਾਂ ਦਾ ਪ੍ਰਾਈਸ ਹੈਗਾ ਗਾ ਸਾਢੇ ਪੰਦਰਾਂ ਸੌ ਪਲੱਸ ਸ਼ਿਪਿੰਗ ਹੈ। ਜਿਹੜੇ ਮੈਂ ਦੂਜੇ ਸੂਟ ਦਿਖਾਏ ਨੇਗੇ, ਉਹ ਸਾਢੇ ਅੱਠ ਸੌ ਹੈਗਾ ਤੇ ਪਲੱਸ ਸ਼ਿਪਿੰਗ ਹੈਗੀ। ਤੇ ਜਿਹੜਾ ਵਰਕ ਵਾਲੇ ਸੂਟ ਨੇਗੇ, ਉਹ ਹੈਗੇ ਨੇਗੇ ਮਤਲਬ ਸਾਢੇ ਬਾਰਾਂ ਸੌ ਪਲੱਸ ਸ਼ਿਪਿੰਗ ਹੈਗੀ। ਜਿਵੇਂ ਵੀ ਤੁਸੀਂ ਲੈਣਾ ਚਾਹੁੰਦੇ ਹੋਗੇ, ਤੁਸੀਂ ਆਪਣਾ ਸਕਰੀਨਸ਼ਾਟ ਸਾਨੂੰ WhatsApp ਤੇ ਭੇਜ ਦਿਓ ਤੇ ਆਪਣਾ ਆਰਡਰ ਤੁਸੀਂ ਕਨਫਰਮ ਕਰ ਲਿਓ। ਜਦੋਂ ਤੁਹਾਡੀ ਪੇਮੈਂਟ ਆ ਗਈ, ਨਾਲ ਦੀ ਨਾਲ ਤੁਸੀਂ ਸਾਨੂੰ ਐਡਰੈਸ ਸੈਂਡ ਕਰ ਦਿਆ ਕਰੋ, ਫਿਰ ਆਪਾਂ ਤੁਹਾਡੇ ਪਾਰਸਲ ਲਗਾ ਦਾਂਗੇ। ਜਿਹੜੀਆਂ ਭੈਣਾਂ ਮੇਰੇ ਕੋਲੇ ਵਿਜ਼ਿਟ ਕਰਨਾ ਚਾਹੁੰਦੀਆਂ, ਤੁਸੀਂ ਵਿਜ਼ਿਟ ਕਰਕੇ ਵੀ ਸੂਟ ਲਿਜਾ ਸਕਦੇ ਹੋਗੇ। ਤੇ ਤੁਸੀਂ ਮੇਰੇ ਤੋਂ ਐਡਰੈਸ ਹੈਗਾ ਜਿਹੜਾ WhatsApp ਤੇ ਪੁੱਛ ਲਿਓ, ਫੋਨ ਤੇ ਪੁੱਛ ਲਿਓ, ਜਦੋਂ ਮਰਜ਼ੀ ਪੁੱਛ ਲਿਓ। ਤੇ ਜੇ ਤੁਸੀਂ ਆਉਂਗੇ, ਆਉਣਾ ਚਾਹੁੰਦੇ ਹੋਗੇ ਤਾਂ ਸੰਡੇ ਨੂੰ ਆਇਆ ਕਰੋ ਜ਼ਿਆਦਾਤਰ, ਕਿਉਂਕਿ ਥੋੜ੍ਹਾ ਜਿਹਾ ਆਪਾਂ ਬਿਜ਼ੀ ਹੁੰਦੇ ਆਂਗੇ, ਮਤਲਬ ਮੈਂ ਘਰ ਘੱਟ ਹੁੰਦੀ ਆਂਗੀ। ਤੇ ਵੈਸੇ ਹੁਣ ਮੈਂ ਤਿੰਨ ਚਾਰ ਦਿਨਾਂ ਤੋਂ ਘਰ ਹੀ ਸੀਗੀ। ਤੇ ਤੁਸੀਂ ਵਿਜ਼ਿਟ ਕਰਕੇ ਆ ਸਕਦੇ ਹੋ, ਵਿਜ਼ਿਟ ਕਰਕੇ ਵੀ ਸੂਟ ਲਿਜਾ ਸਕਦੇ ਹੋਗੇ, ਪਰ ਇੱਕ ਵਾਰ ਜ਼ਰੂਰ ਮੈਨੂੰ ਫੋਨ ਕਰਕੇ ਆਇਓ, ਕਿਉਂਕਿ ਕੱਲ੍ਹ ਵੀ ਭੈਣਾਂ ਆਈਆਂ ਸੀ, ਪਰਸੋਂ ਵੀ ਅਸੀਂ ਵਿਆਹ ਵਾਲੇ ਆਰਡਰ ਦੇਣ ਵੀ ਆਈਆਂ ਸੀ ਭੈਣਾਂ। ਤੁਸੀਂ ਵੀ ਕੋਈ ਵਿਆਹ ਸ਼ਾਦੀ ਦਾ ਆਰਡਰ ਦੇਣਾ ਗਾ, ਤੁਸੀਂ ਘਰ ਆ ਕੇ ਵੀ ਦੇ ਸਕਦੇ ਹੋਗੇ, ਨਹੀਂ ਤੁਸੀਂ WhatsApp ਤੇ ਵੀ ਸਾਨੂੰ ਫੋਨ ਕਰਕੇ ਆਪਣਾ ਆਰਡਰ ਜਿਹੜਾ ਦੇ ਸਕਦੇ ਹੋਗੇ। ਆਪਣੇ ਡਿਜ਼ਾਈਨ ਤੁਸੀਂ ਸਾਡੇ ਨਾਲ ਸ਼ੇਅਰ ਕਰ ਸਕਦੇ ਹੋਗੇ, ਜਿੱਦਾਂ ਦੇ ਵੀ ਤੁਸੀਂ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋਗੇ, ਉੱਦਾਂ ਆਪਾਂ ਤੁਹਾਨੂੰ ਸੂਟ ਰੈਡੀ ਕਰਕੇ ਦੇ ਦਾਂਗੇ। ਸੇਮ ਡਿਜ਼ਾਈਨ ਦੇ ਤੁਹਾਨੂੰ ਸੇਮ ਸੂਟ ਮਿਲਣਗੇ, ਜਿੱਦਾਂ ਤੁਸੀਂ ਸਾਨੂੰ ਸੇਮ ਕਲਰ ਸੇਮ ਸਟੱਫ ਆਪਾਂ ਤੁਸੀਂ ਮੈਨੂੰ ਭੇਜੋਗੇ ਵੀ ਸਾਨੂੰ ਇਹੋ ਜਿਹੇ ਸਟੱਫ ਤੇ ਕਰਕੇ ਦਿਓ, ਸਟੱਫ ਸਾਰੇ ਅਵੇਲੇਬਲ ਨੇ ਆਪਣੇ ਕੋਲੇ। ਜਿੱਦਾਂ ਦਾ ਵੀ ਤੁਸੀਂ ਸਟੱਫ ਕਹੋਗੇ, ਆਪਾਂ ਤੁਹਾਨੂੰ ਉਵੇਂ ਦਾ ਸਟੱਫ ਲਗਾ ਕੇ ਦੇਵਾਂਗੇ ਕੱਪੜੇ ਦਾ, ਤੇ ਜਿੱਦਾਂ ਦਾ ਤੁਸੀਂ ਵਰਕ ਕਹੋਗੇ, ਉਦਾਂ ਦਾ ਆਪਾਂ ਤੁਹਾਨੂੰ ਵਰਕ ਕਰਕੇ ਦੇਵਾਂਗੇ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੀ ਵੀਡੀਓ ਸਾਡੀ ਪਸੰਦ ਆਈ ਹੋਊਗੀ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ। ਤੇ ਸੂਟ ਨੇ ਜਿਹੜੇ ਆਪਾਂ ਕਾਫੀ ਭੈਣਾਂ ਦੀ ਡਿਮਾਂਡ ਸੀਗੀ, ਬਹੁਤ ਜ਼ਿਆਦਾ ਭੈਣਾਂ ਦੀ ਡਿਮਾਂਡ ਸੀਗੀ।
ਸੱਠ ਪਰਸੈਂਟ ਭੈਣਾਂ ਦੀ ਡਿਮਾਂਡ ਸੀਗੀ ਵੀ ਸਾਨੂੰ ਮਤਲਬ ਠੀਕ ਪ੍ਰਾਈਸ ਦੇ ਵਿੱਚ ਚਿਨੌਨ ਦੇ ਸੂਟ ਚਾਹੀਦੇ ਨੇ ਐਸਕੇ ਦੇ, ਤੇ ਮੈਨੂੰ ਬ੍ਰਾਂਡ ਦਾ ਵੀ ਨਾਮ ਦੱਸਿਆ ਗਿਆ ਸੀਗਾ ਵੀ ਸਾਨੂੰ ਐਸਕੇ ਦੇ ਸੂਟ ਚਾਹੀਦੇ ਨੇਗੇ, ਤੇ ਆਪਾਂ ਐਸਕੇ ਦੇ ਹੀ ਸੂਟ ਲੈ ਕੇ ਆਏਂਗੇ। ਜਿਹੜੀਆਂ ਭੈਣਾਂ ਦੇ ਮੈਨੂੰ ਮੈਸੇਜ ਆਏ ਸੀਗੇ, ਆਪਣਾ ਫਾਸਟਲੀ ਆਰਡਰ ਕਰ ਦਿਓ, ਤੇ ਕਿਉਂਕਿ ਇਹ ਠੀਕ ਪ੍ਰਾਈਸ ਦੇ ਵਿੱਚ ਸੂਟ ਨੇਗੇ ਆਪਣੇ ਕੋਲ ਜਲਦੀ, ਠੀਕ ਰੇਟ ਵਾਲੇ ਸੂਟ ਆਪਣੇ ਕੋਲ ਜਲਦੀ ਸੋਲਡ ਹੋ ਜਾਂਦੇ ਹੁੰਦੇ ਨੇਗੇ, ਤੇ ਫਟਾਫਟ ਆਪਣੇ ਆਰਡਰ ਕਰਕੇ ਸੂਟ ਰਖਵਾ ਲਿਓ। ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।